ਚੰਗੀ ਪਲੀ ਪਲੋਸੀ ਵੈੜ ਤੇ ਮਹੀਨੇ ਵੀ ਕਿਹੜੇ ਰਹਿ ਗਏ?
ਦੇਖ ਇਧਰੋਂ ਦਿਖਾ ਇਹਨੂੰ ਮੂਹਰੋਂ।
ਚਾਰ ਰਹਿ ਗਏ ਬਾਈ ਯਾਰ, ਹਨਾ?
ਫੇਸ ਫੂਸ। ਹਾਂ, ਬਸ ਇਹਦਾ ਪਾਲਣ ਵਾਲੀ ਆ, ਡਬਲ ਰੁਪਈਏ ਕਰੂ।
ਠੀਕ ਹੈ ਜੀ, ਠੀਕ ਹੈ।
ਖੜੇ ਬੰਦੇ ਦਾ ਸਮਝ ਲਾ ਵੀ ਮਹੀਨੇ ਦਾ 10,000 ਰੁਪਈਏ ਕੋਲੇ ਜੋੜੂ।
ਸਹੀ ਗੱਲ ਹੈ, ਸਹੀ ਗੱਲ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗੱਭਣ ਗਾਂ ਤੇ ਇੱਕ ਗੱਭਣ ਤੋਕੜ। ਬਾਈ ਮਸ਼ਹੂਰ ਆ ਗੱਭਣ ਤੋਕੜ ਲਿਆਉਣ ਚ ਗਾਵਾਂ, ਤੇ ਹਮੇਸ਼ਾ ਗੱਭਣ ਤੋਕੜ ਦਾ ਹੀ ਵਪਾਰ ਦਾ ਕੰਮ ਕਰਦਾ ਬਾਈ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਬਾਈ ਕਿੱਥੋਂ ਲੱਭ ਕੇ ਲਿਆਉਣਾ ਗਾਵਾਂ ਯਾਰ ਤੂੰ?
ਵੀਰੇ ਬਸ ਤੁਰ ਫਿਰ ਕੇ ਭਾਲਦੇ ਆ। ਪਹਿਲੀ ਗੱਲ ਤਾਂ ਆਪਾਂ ਮੰਡੀ ਤੋਂ ਮਾਲ ਨਹੀਂ ਲੈਂਦੇ, ਨਾ ਵਪਾਰੀ ਤੋਂ ਮਾਲ ਲਈਏ, ਆਪਾਂ ਘਰੋਂ ਮਾਲ ਲੈਣਾ, ਭਾਵੇਂ 2-4 ਦਿਨ ਅੜਕ ਕੇ ਮਿਲ।
ਠੀਕ ਆ। ਠੀਕ ਆ।
ਆਹ ਬੈੜ ਲੈਤੀ ਮੈਂ ਫਾਰਮ ਚੋਂ।
ਹਾਂ।
ਇਹ ਹੈਗੀ ਜੀ 5.5 ਮਹੀਨਿਆਂ ਦੀ ਗੱਭਣ ਹੈਗੀ।
ਹਾਂਜੀ।
ਦੁੱਧ ਦੇ ਥੱਲੇ ਆਪਾਂ ਚੋ ਕੇ ਲਿਆਂਦਾ ਸੀ 6, ਤੇ ਆਪਣੇ ਕੋਲ 5 ਕਿਲੋ ਦੁੱਧ ਦਿੱਤਾ, ਭਾਵੇਂ ਕੋਈ 4 ਮੰਨ ਕੇ ਲੈ ਲੇ।
ਹਾਂਜੀ। ਠੀਕ ਆ।
ਉਹ 5 ਕਿਲੋ ਦੁੱਧ ਹੈਗਾਗਾ।
ਹਾਂਜੀ।
ਬਾਕੀ ਐ ਪਲੀ ਪੁਲੀ ਦੀ, ਕੱਦ ਕਾਠ ਦੀ, ਨਰੋਈ ਨਿੱਗਰ, ਪੂਰੇ ਬੈੜ ਡਬਲ ਰੁਪਈਏ ਕਰੂ, ਲੱਖ ਰੁਪਈਏ ਦੀ ਬੈੜ ਆ ਮੂਹਰੇ।
ਤੇ ਤਾਜੀ ਜਿਹੜਾ ਦੱਸਿਆ ਹੋਣਾ ਫਾਰਮ ਵਾਲਿਆਂ ਨੇ ਕਿੰਨੇ ਕੁ ਦੁੱਧ ਦਿੰਦੀ ਸੀ?
ਤਾਜੀ ਹੜਾ ਆਪਾਂ ਪੁੱਛਿਆ ਨਹੀਂ, ਮੀ ਕਹਦੀ ਇਹ ਘੱਟੋ ਘੱਟ ਹੈਗੀ ਆ 25-26 ਕਿਲੋ ਵਾਲੀ ਦਾ ਦੱਸਦੀ ਆ ਬੈੜ।
ਜਿਵੇਂ ਲੇਵਾ ਜਾ ਢਿੱਲਾ ਢੁੱਲਾ ਹਨਾ,
ਹਾਂ, ਆ ਮਗਰੋਂ ਪਿੱਠ ਪੁੜਾ ਦੇਖੋ ਬੈੜ ਦਾ ਕਿੰਨਾ ਚੌੜਾ ਦੇ ਦੇਖ।
ਉਹ ਚੱਕ ਮੜੀ। ਹਾਂ ਲੋ ਜੀ, ਥਣ ਵੀ ਚਾਰ ਆ ਕਰਮਾਂ ਵਾਲੀ ਦੇ। ਤੇ ਰੇਟ ਬਾਈ ਗੁਰਦੀਪ ਯਾਰ ਸਹੀ ਦੇ।
ਦੁੱਧ ਥੋੜਾ ਹੁਣ ਇਹਦਾ ਤਾਂ ਕਰਕੇ ਹੋਊਗਾ ਕਿਉਂਕਿ ਵੱਡੀ ਹੋਈ ਬਣੀ ਵੀ ਆ।
ਠੀਕ ਆ। ਠੀਕ ਆ।
ਮੁੱਲ ਵੀਰੇ ਇਹਦਾ 53,000 ਆ।
53,000। ਠੀਕ ਆ। ਰੇਟ ਤੇਰੇ ਬਿਲਕੁਲ ਜਾਇਜ਼ ਹੁੰਦੇ, ਖੱਚੀ ਹੁੰਦੇ ਆ।
ਤੇ ਬੈੜ ਦੇਖੋ ਤੁਸੀਂ, ਆ ਮੂੰਹ ਮੈਂ ਤੋਰਦਾ, ਮੂੰਹ ਮੈਂ ਦਿਖਾ ਬੈੜ ਦਾ।
ਲੋ ਭਰਾ, ਰੇਟ ਬਾਈ ਨੇ 53,000 ਰੁਪਏ ਦੱਸਿਆ।
ਇਹ ਬਾਹਲੀ ਪਲੀ ਵੀ ਬੈੜਾ ਦੇਖ, ਦੇਖ ਫੇਸ ਫੂਸ ਦਿਖਾ,
ਠੀਕ ਹੈ ਨਾ, ਚੰਗੀ ਭਲੀ ਪਲੋਸੀ ਆ। ਅਗਲਾ ਚੈੱਕ ਕਰਾ ਦੇ, ਆਪਣੀ ਚੈੱਕ ਕਰਾਈ ਵੀ ਆ। ਲਿਆ ਬਈ ਇਧਰ ਲਿਆ, ਇਧਰ ਮੱਝ ਮਾਰਦੀ। ਲੋ ਜੀ,
ਪੂਰੀ ਟੌਪ ਕੁਆਲਿਟੀ ਆ, ਨਿੱਗਰ ਨਰੋਈ।
ਲੋ ਜੀ, ਕੁਆਲਿਟੀ।
ਦੇਖੋ ਤਾਂ ਤੂੰ ਆਪ ਹੀ ਦੱਸ ਦੇ ਹੁਣ, ਤੇਰੇ ਸਾਹਮਣੇ ਹੀ ਆ, ਮੈਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ। ਲੋ ਜੀ, ਚੰਗੀ ਪਲੀ ਪਲੋਸੀ ਵੈੜ ਤੇ ਮਹੀਨੇ ਵੀ ਕਿਹੜੇ ਰਹਿ ਗਏ?
ਦੇਖ ਇਧਰੋਂ ਦਿਖਾ ਇਹਨੂੰ ਮੂਹਰੋਂ।
ਚਾਰ ਰਹਿ ਗਏ ਬਾਈ ਯਾਰ, ਹਨਾ?
ਫੇਸ ਫੂਸ। ਹਾਂ, ਬਸ ਇਹਦਾ ਪਾਲਣ ਵਾਲੀ ਆ, ਡਬਲ ਰੁਪਈਏ ਕਰੂ।
ਠੀਕ ਹੈ ਜੀ, ਠੀਕ ਹੈ।
ਖੜੇ ਬੰਦੇ ਦਾ ਸਮਝ ਲਾ ਵੀ ਮਹੀਨੇ ਦਾ 10,000 ਰੁਪਈਏ ਕੋਲੇ ਜੋੜੂ।
ਸਹੀ ਗੱਲ ਹੈ, ਸਹੀ ਗੱਲ।
ਮੋੜੀ ਦੇ ਨੂੰ ਫੇਰ ਫੇਰਾਂਗੇ ਬਣ ਗਿਆ।
ਲਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੁੜਿਓ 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 ਮੁੜਾ, ਧੱਕਾ ਕਰ ਜਾਣਾ ਜਾਨਵਰ।
10,000 ਰੁਪਈਏ ਮਹੀਨਾ ਬੈਠ ਜੋੜੂ।
ਜਿਹੜੀ ਆ ਬੱਚੀ ਜੀ ਛੋਟੀ ਜਿਹੀ, ਇਹਦੇ ਤਾਂ ਦੁੱਧ ਬਸ ਫਿਰ ਦੱਸਣ ਦਾ ਫਰਜ਼ ਬਣਦਾ ਕਿ ਦੂਰੋਂ ਆਉਂਦਾ ਚੱਲ ਕੇ ਅਗਲਾ।
ਨਾਲੇ ਇਹਦਾ ਕੋਈ ਚੱਕਰ ਨਹੀਂ ਜੀ, ਨਾ ਨਾ ਉਹਦਾ ਦੱਸਣ ਦਾ ਫਰਜ਼ ਮੰਨਦਾ।
ਮੈਂ ਮਾਰਨਾ ਮਾਰਨਾ ਬਚਾ ਕੇ। ਲਓ ਲਓ ਜੀ, ਕੱਦ ਬੈਠ ਚੰਗੀ ਪਲੀ ਪਲੋਸੀ। ਚੱਲ ਪੁੱਤ। ਲਓ ਜੀ, ਤੁਹਾਨੂੰ ਲੇਵਾ ਫੇਰ ਦਿਖਾਣਾ। ਬਾਈ ਕਹਿੰਦਾ ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਜਾਓ। ਤੋਕੜ ਗੱਭਣਾ ਦਾ ਬਾਈ ਮਸ਼ਹੂਰ ਆ ਨੇੜੇ ਨੇੜੇ ਪਿੰਡਾਂ 'ਚ।
ਧਾਰਾਂ ਆਪਾਂ ਹੀ ਮਾਰ ਦਿੰਦੇ ਆ ਮੜੀ, ਥਣਾਂ ਦੀ ਜੱਜਮੈਂਟ ਜੀ ਹੋ ਜਾਂਦੀ ਆ।
ਧਾਰਾਂ ਮਾਰ ਦੇ, ਮਾਰ ਦੇ। ਠੀਕ ਹੈ ਜੀ, ਠੀਕ ਹੈ। ਲਓ ਜੀ,
ਉਹ ਤਾਂ ਪਸ਼ੂ ਕਸਮਾਤ ਕਰਨਾ ਨਹੀਂ ਚਾਹੀਦਾ ਟਾਈਮ ਤੋਂ ਪਹਿਲਾਂ ਵਾਲਾ।
ਠੀਕ। ਲਓ
ਐਂ ਬਿਨ ਕਸਮਾਤ ਹੀ ਮਾਰਦਾ ਬਾਈ ਮੈਂ।
ਠੀਕ ਆ, ਇੱਕ ਬਸ ਠੀਕ ਆ।
ਲੈ
ਔਰ ਇੱਕ ਥਣ,
ਕੋਈ ਕਸਮਾਈ ਨਹੀਂ, ਕੋਈ ਕੁਛ ਨਹੀਂ ਕਰੀ ਹੈਗੀ ਆਪਾਂ।
ਦੂਜਾ ਥਣ,
ਇਹ ਲੈ
ਤੀਜਾ, ਚੌਥਾ ਵੀ ਮਾਰ ਦੇ, ਪਰਲਾ ਚੌਥਾ। ਲਓ ਜੀ, ਲਓ ਜੀ,
ਖੜ ਜੋ ਖੜ ਜੋ।
ਲੈ।
ਠੀਕ ਹੈ ਜੀ, ਚੈੱਕ ਕਰ ਲਓ ਭਰਾ। ਲਓ ਜੀ, ਤੁਸੀਂ ਵੀ ਚੋ ਕੇ ਲੈ ਕੇ ਜਾਓ, ਤਸੱਲੀ ਕਰਕੇ ਲੈ ਕੇ ਚਲੋ।
ਠੰਡੀ ਸੀਲ ਆ ਪੂਰੀ।
ਬਾਈ ਨੇ ਤਾਂ ਦੱਸਤਾ ਆਪਦਾ ਹਨਾ। ਰੇਟ ਬਾਈ ਮਾੜਾ ਮੋਟਾ ਹੋਰ ਮਾਣ ਤਾਣ ਕੇ ਦੱਸ।
ਮਾੜਾ ਮੋਟਾ ਹੀ ਕਰਾਂਗੇ ਜੀ।
ਬਾਹਲਾ ਨਹੀਂ ਕਰਦਾ?
ਹਾਂ।
ਬਸ ਠੀਕ ਆ।
ਬਸ 10,000 ਰੁਪਏ ਜੋੜੂ ਯਾਰ, ਜਿੰਨੇ ਮਹੀਨੇ ਰਹਿੰਦੇ ਆ।
ਠੀਕ ਆ।
ਨਾਲ ਰਲਾਊਗੀ।
ਮਾੜਾ ਜਿਹਾ ਇਹਨੂੰ ਇੱਧਰ ਕਰਕੇ।
ਵਿਹਲੀ ਖੜੀ।
ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਇਹ ਵੀਰੇ ਹੈਗੀ 11 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਤੇ ਕੱਚੀ ਹੈਗੀ, ਲੇਵਾ ਲੂਆ ਬੈੜ ਬਹੁਤ ਪੂਰਾ ਫੁੱਲ ਲਾਊ ਤੇ ਤੁਰਿਆ ਨਹੀਂ ਜਾਣਾ ਬੈੜ ਤੋਂ।
ਅੱਛਾ ਜੀ।
ਇਹ ਵੀ ਆਪਾਂ ਪਿੰਡੋਂ ਲੈਤੀ ਹੈਗੀ ਆਪਣੇ ਉਹ ਲੋਕਲੀ।
ਅੱਛਾ ਜੀ। ਹਾਂਜੀ।
ਤੇ 22 ਕਿਲੋ ਦੁੱਧ ਦੱਸਿਆ ਵਾ।
ਅੱਛਾ।
ਹਾਂ।
22 ਲੀਟਰ ਦੁੱਧ।
ਹਾਂ।
ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਤਾਂ ਫੋਨ ਤੇ ਕਰਾਂਗੇ ਜੀ, ਕੱਚੀ ਆ ਇਹ।
ਹਲੇ ਕੱਚੀ ਆ।
ਹਾਂ, ਕਈ ਵਾਰੀ ਨਾ ਵਿਕੀ ਤਾਂ ਫਿਰ ਉਹ ਹਿਸਾਬ ਨਾਲ ਮੂਹਰੇ ਫਿਰ ਬਦਲਣਾ ਪੈ ਜਾਂਦਾ।
ਦਿਨ ਕਿੰਨੇ ਵਜੇ ਰਹਿੰਦੇ ਆ ਇਹਦੇ ਦੱਸਿਆ?
ਇਹਦੇ 11 ਤਰੀਕ ਨੂੰ ਦਿਨ ਪੂਰੇ ਆ।
ਅੱਜ ਕਿੰਨੀ ਹੋ ਗਈ, 5 ਕਿ 4? ਅੱਜ 3 ਹੋ ਗਈ।
ਅੱਜ ਪਤਾ ਨਹੀਂ, ਇਹ ਘਰੇਲੂ ਵੈੜ ਆ ਗਈ, ਕੋਈ ਐ ਨਹੀਂ ਮੰਡੀ ਮੁੰਡੀ ਆਇਆ ਨਹੀਂ, ਇਹ ਵੀ ਡਾਇਮੰਡ ਪੀਸ ਹੀ ਆ ਇਹਦੇ।
ਠੀਕ ਆ, 3 ਤਰੀਕ ਹੋ ਗਈ ਅੱਜ।
ਹਾਂ।
11 ਤਰੀਕ ਨੂੰ ਪੂਰੇ ਆ ਮੰਨ ਕੇ ਚੱਲ।
ਜਮਾ ਕੋਈ ਓਪਰਾ ਨਹੀਂ ਕਰਿਆ, ਤੜਕੇ ਲਿਆਂਦੀ ਆ।
ਠੀਕ ਆ, 9 ਕੁ ਦਿਨ ਬਾਕੀ ਆ।
ਐ ਲੱਗਦੂ ਹੀ ਨਹੀਂ ਜਿਵੇਂ ਘਰੇ ਹੀ ਖੜੀ ਹੁੰਦੀ ਆ ਪਹਿਲਾਂ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਕੱਦ ਕਾਠ ਦਿਖਾ ਦੇ ਇਹਦਾ।
ਲੋ ਭਰਾ।
ਘਰੇ ਰੱਖਣ ਵਾਲੇ ਬੰਦੇ ਲਈ ਗਾਰੰਟੀਦਾਰ ਵੈੜ ਆ।
ਠੀਕ ਹੈ ਜੀ। ਬਾਕੀ ਇੱਕ ਗੱਲ ਆ ਬਾਈ, ਗਰਮੀ ਵੀ ਘੱਟ ਮੰਨਦੀ ਹੋਣਾ ਇਹ।
ਹਾਂ ਹਾਂ, ਇੱਕ ਹੋਰ ਵੀ ਆ ਨਾ ਬਾਈ, ਐ ਆ ਜੀਤੇ, ਪਸ਼ੂ ਤਾਂ ਅਗਲਾ ਮੰਡੀ ਤੋਂ ਲਿਆ ਲਿਆ ਕੇ ਵੇਚੀ ਜਾਂਦਾਗਾ।
ਹਾਂਜੀ ਹਾਂਜੀ, ਹਾਂ ਹਾਂ,
ਇਹ ਆਪਣੇ ਇਧਰਲੇ ਏਰੀਏ ਦਾ ਪਸ਼ੂ ਆ।
ਠੀਕ ਆ,
ਜਿਵੇਂ ਹੁਣ ਕੋਈ ਬਾਹਰੋਂ ਪਸ਼ੂ ਆਪਾਂ ਕੰਟਰੀ ਚੋਂ ਲਿਆਉਣੇ, ਉਹ ਪਸ਼ੂ ਆ ਕੇ ਆਪਣੇ ਦੁੱਧ ਨਹੀਂ ਦਿੰਦਾ।
ਸਹੀ ਗੱਲ ਆ।
ਇਹ ਆਪਣੇ ਏਰੀਏ ਦਾ ਪਸ਼ੂ ਆ, ਨਹਿਰ ਦੇ ਨਾਲ ਘਰ, ਆਪਾਂ ਘਰੇ ਵੀ ਬੰਦੇ ਦੇ ਲੈ ਜਾਂਗੇ, ਮਿਲਕਣੀਆਂ ਦੇ ਘਰੋਂ ਲੈਤੀ ਹੈਗੀ।
ਠੀਕ ਆ,
ਇਹ ਦੁੱਧ ਦੇਣ ਵਾਲਾ ਪੀਸ ਹੁੰਦਾ ਆਪਣੇ ਏਰੀਏ ਦਾ।
ਠੀਕ ਆ।
ਬਾਹਰਲੀ ਕੰਟਰੀ ਦਾ ਪਸ਼ੂ ਆਪਣੇ ਆ ਕੇ ਦੁੱਧ ਨਹੀਂ ਦਿੰਦਾ।
ਅੱਗੇ ਮੈਨੂੰ ਰਗੜਦਾ ਨਾ ਯੂਪੀ ਵਾਲੇ ਚ।
ਹਾਂ, ਉਹ ਬਸ ਉਹ ਲੇਬਰ ਉਹੀ ਦਿਖਾਉਂਦੇ, ਲਫਾਫਾ ਹੀ ਹੁੰਦਾ ਉਹ।
ਹਾਂ,
ਉਹ ਗੰਨੇ ਗੁੰਨੇ ਖਾ ਗਈਆਂ, ਆਪਣੇ ਆ ਕੇ ਦੁੱਧ ਨਹੀਂ ਦਿੰਦੀਆਂ ਇਹ।
ਸਹੀ ਗੱਲ ਆ। ਉਹ ਲੇਵਾ ਮੈਨੂੰ ਬਾਹਲਾ ਦਿਖਿਆ, ਮੈਨੂੰ ਕਹਿੰਦਾ ਪੂਰਾ ਦਊ 12 13 ਦਊ, ਮੇਰੇ ਕੋਲ 7 ਲੀਟਰ ਹੀ ਦਿੰਦੀ ਆ, ਪਰ ਆਪਾਂ ਝੂਠ ਨਹੀਂ ਬੋਲਣਾ।
ਇਹ ਜਮਾ ਬੰਦੇ ਖੇਤ 'ਚ ਬੈਠੇ ਆ ਸੂਏ ਦੇ ਨਾਲ, ਜਮਾ ਸੂਏ ਦੇ ਕਿਨਾਰੇ ਤੋਂ ਆਈ ਵੀ ਇਹ।
ਠੀਕ ਆ, ਸਹੀ ਗੱਲ ਆ। ਬਾਕੀ ਆਪਦੇ ਏਰੀਏ 'ਚ ਪਾਣੀ ਪੂਣੀ ਦਾ ਵੀ ਫਰਕ ਪੈ ਜਾਂਦਾ ਬਾਈ ਇਸ ਗੱਲ ਹਨਾ।
ਨਾ ਨਾ ਵੀਰੇ, ਦੁੱਧ ਦੀ ਆਪਾਂ ਬੰਦੇ ਨੂੰ ਗਾਰੰਟੀ ਵੀ ਦੇ ਦਿਆਂਗੇ ਜੀ।
ਅੱਛਾ ਜੀ,
ਹਾਂ, 11 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਲਓ ਭਰਾ, ਲਓ ਜੀ, ਠੀਕ ਆ।
ਠੰਡੀ ਸੀਲ ਆ ਪੂਰੀ ਇਹ। ਲੈ ਲੈ, ਇਹਦਾ ਪਤੰਦਰ ਉੱਥੇ ਖੱਬਲ ਖਾਈ ਜਾਂਦੀ ਸੀ ਪਾਲਡੀ ਤੇ, ਅਸੀਂ ਚੜਾਈ ਆ ਗੱਡੀ 'ਚ, ਜਮਾ ਹੀ ਨਹੀਂ ਓਪਰਾ ਕਰਦੀ ਸੀ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਆ, ਠੀਕ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਤਾਂ ਕਿ ਸਾਡਾ ਹੌਸਲਾ ਵਧਾਈ ਹੋ ਜਾਂਦਾ ਭਰਾ, ਠੀਕ ਹੈ ਨਾ। ਇਸ ਕਰਕੇ ਅਸੀਂ ਵੀਡੀਓ ਵਧੀਆ ਤੋਂ ਵਧੀਆ ਬਣਾਉਂਦੇ ਆ ਤੇ ਬਾਈ ਜੀ ਨੂੰ ਇਹ ਜਿਹਾ ਜਰੂਰ ਕੰਮ ਕਰਦਿਆ ਕਰੋ, ਕਿਉਂਕਿ ਅਸੀਂ ਬਾਹਲੇ ਪੜ੍ਹੇ ਲਿਖੇ ਤਾਂ ਹੈ ਨਹੀਂ, ਸਿੰਪਲ ਜਿਹੇ ਆ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.